ਸਵੇਰ ਦੀ ਪਹਿਲੀ ਕਿਰਨ ਮੱਥੇ 'ਤੇ ਵੱਜੀ ਤਾਂ ਮੇਰੀ ਅੱਖ ਖੁੱਲ੍ਹੀ। ਸੁੰਨਸਾਨ ਜਗ੍ਹਾ, ਮੇਰੇ ਆਸੇ-ਪਾਸੇ ਲਾਸ਼ਾਂ ਦੇ ਢੇਰ ਲੱਗੇ ਹੋਏ, ਜੋ ਮੇਰੇ ਵਾਂਗੂੰ ਬਚ ਗਏ ਸੀ। ਉਹ ਘਰ ਵਾਲਿਆਂ ਨੂੰ ਲੱਭ ਰਹੇ ਸਨ। ਮੇਰੀ ਸੁਰਤ ਜਿਹੀ ਬੌਂਦਲੀ ਹੋਈ ਸੀ। ਮੈਨੂੰ ਕੁਝ ਵੀ ਯਾਦ ਨਹੀਂ ਸੀ ਆ ਰਿਹਾ, ਮੇਰੇ ਨਾਲ ਕੀ ਹੋਇਆ ਸੀ। ਦਿਮਾਗ 'ਤੇ ਜ਼ੋਰ ਦਿੱਤਾ ਤਾਂ ਕੁਝ ਯਾਦ ਆਇਆ। ਮੇਰੇ ਕੋਲ ਰੇਡੀਓ 'ਤੇ ਖ਼ਬਰਾਂ ਵਾਲੀ ਭੈਣ ਜੀ ਕਹਿ ਰਹੀ ਸੀ ਕਿ ਭਾਰਤ ਦੇ ਦੋ ਟੁਕੜੇ ਕਰ ਦਿੱਤੇ ਗਏ ਹਨ। ਇੱਕ ਭਾਰਤ ਬਣ ਗਿਆ ਤੇ ਇੱਕ ਪਾਕਿਸਤਾਨ। ਗੱਲ ਪੂਰੀ ਕਰਦੇ ਉਹਨੇ ਕਿਹਾ, ਜੋ ਵੀ ਹਿੰਦੂ ਜਾਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਉਸ ਨੂੰ ਆਪਣੇ ਘਰ-ਬਾਰ ਛੱਡ ਕੇ ਭਾਰਤ ਜਾਣਾ ਪਵੇਗਾ। ਐਨਾ ਸੁਣਦੇ ਹੀ ਮੈਂ ਖੇਤ 'ਚੋਂ ਘਰ ਵੱਲ ਨੂੰ ਭੱਜਿਆ, ਪਰ ਘਰ ਮੈਨੂੰ ਕੋਈ ਨਾ ਮਿਲਿਆ। ਸਭ ਪਿੰਡ ਦੀ ਸੱਥ 'ਚ ਇਕੱਠੇ ਹੋਏ ਸਨ। ਪਿੰਡ 'ਚ ਸਭ ਨੂੰ ਪਤਾ ਲੱਗ ਗਿਆ ਸੀ ਇਹ ਸਭ ਬਾਰੇ। ਚਰਚਾ ਹੋਈ ਤੇ ਪਿੰਡ ਦੇ ਸਰਪੰਚ ਨੇ ਕਿਹਾ, ਆਪਾਂ ਪਿੰਡ ਛੱਡ ਕੇ ਨਹੀਂ ਜਾਵਾਂਗੇ। ਆਪਣੀ ਜ਼ਮੀਨ ਤੇ ਆਪਣੇ ਘਰ-ਬਾਰ ਛੱਡ ਕੇ ਨਹੀਂ ਜਾਣਾ। ਚਰਚਾ ਹੋਈ ਤੇ ਸਭ ਘਰ ਨੂੰ ਚੱਲ ਪਏ। ਪਰ ਸਭ ਦੇ ਮਨ 'ਚ ਡਰ ਨੇ ਘਰ ਬਣਾ ਲਿਆ ਸੀ। ਸਭ ਡਰੇ ਹੋਏ ਸੀ। ਮੈਨੂੰ ਵੀ ਡਰ ਸੀ, ਆਪਣਾ ਨਹੀਂ, ਘਰਦਿਆਂ ਦਾ। ਕੁਝ ਲੋਕ ਪਹਿਲਾਂ ਹੀ ਮੌਕੇ ਦੀ ਭਾਲ ਵਿੱਚ ਸੀ ਤੇ ਉਹਨਾਂ ਨੂੰ ਇਹ ਮੌਕਾ ਸਾਡੀ ਸਮੇਂ ਦੀ ਸਰਕਾਰ ਨੇ ਦੇ ਦਿੱਤਾ। ਰਾਤ ਦਾ ਸਮਾਂ ਸੀ, ਸਭ ਸੁੱਤੇ ਪਏ ਸਨ। ਮੇਰੀ ਤੇ ਪਾਲੇ ਦੀ ਰਾਤ ਨੂੰ ਚੌਕੀਦਾਰ ਦੀ ਡਿਊਟੀ ਲੱਗੀ। ਮੈਂ ਤੇ ਪਾਲੇ ਨੇ ਸਮਾਂ ਵੰਡ ਲਿਆ ਸੀ। ਰਾਤ ਦੇ ਤਕਰੀਬਨ 12 ਵਜੇ ਹੋਏ ਸੀ ਤੇ ਪਾਲੇ ਨੂੰ ਸੌਣ ਲਈ ਕਹਿ ਦਿੱਤਾ ਤੇ ਮੈਂ ਮੋਰਚਾ ਸਾਂਭ ਲਿਆ। ਪਰ ਮੈਨੂੰ ਕੁਝ ਕੁ ਲੋਕ ਹੱਥਾਂ 'ਚ ਤਲਵਾਰਾਂ ਲਈ ਆਉਂਦੇ ਸਾਡੇ ਵੱਲ ਦਿਖੇ। ਮੈਂ ਪਾਲੇ ਨੂੰ ਜਗਾਇਆ ਤੇ ਗੁਰੂ ਘਰ ਜਾ ਕੇ ਬੇਨਤੀ ਕਰਵਾਉਣ ਲਈ ਕਿਹਾ। ਬੇਨਤੀ ਹੋਣ ਸਾਰ ਹੀ ਸਾਰੇ ਪਿੰਡ ਵਾਲਿਆਂ ਦੀ ਨੀਂਦ ਖੁੱਲ੍ਹ ਗਈ, ਜੋ ਡਰਦੇ ਡਰਾਉਂਦੇ ਮਸਾਂ ਕਿਤੇ ਸੁੱਤੇ ਹੋਏ ਸਨ। ਨੀਂਦ ਖੁੱਲ੍ਹੀ, ਅਸੀਂ ਸਾਰੇ ਪਿੰਡ ਵਾਲੇ ਗੁਰੂ ਘਰ ਇਕੱਠੇ ਹੋਏ ਤੇ ਉਹਨਾਂ ਦੇ ਜਾਣ ਦੀ ਉਡੀਕ ਕਰਨ ਲੱਗੇ, ਪਰ ਉਹਨਾਂ ਨੇ ਸਾਡੇ ਮਿਹਨਤਾਂ ਨਾਲ ਬਣਾਏ ਘਰ ਅੱਗ ਦੇ ਹਵਾਲੇ ਕਰ ਦਿੱਤੇ ਸਨ। ਅਸੀਂ ਕੁਝ ਕੁ ਦਿਨ ਗੁਰੂ ਘਰ ਵਿੱਚ ਲੁਕੇ ਰਹੇ। ਉਹ ਆਉਂਦੇ ਤੇ ਪਿੰਡ ਨੂੰ ਲੁੱਟ ਕੇ ਲੈ ਜਾਂਦੇ। ਸ਼ਾਮ ਵੇਲੇ ਚੰਦ ਉਤਰਨ ਸਾਰ ਫਿਰ ਪਿੰਡ 'ਤੇ ਹਮਲਾ ਹੋਇਆ। ਉਹਨਾਂ ਨੇ ਅੱਜ ਗੁਰੂ ਘਰ ਨੂੰ ਢਾਹੁਣ ਦੀ ਯੋਜਨਾ ਬਣਾਈ ਸੀ। ਗੁਰੂ ਘਰ 'ਤੇ ਹਮਲਾ ਹੁੰਦੇ ਸਾਰ ਅਸੀਂ ਵੀ ਉਹਨਾਂ 'ਤੇ ਹਮਲਾ ਕਰ ਦਿੱਤਾ।
ਗੁਰੂ ਗ੍ਰੰਥ ਸਾਹਿਬ ਜੀ ਦੀ ਰਕਸ਼ਾ ਲਈ ਬਹੁਤ ਗੁਰਸਿੱਖਾਂ ਨੇ ਜਾਨਾਂ ਵੀ ਦੇ ਦਿੱਤੀਆਂ। ਚਾਰੇ ਪਾਸਿਓਂ ਘੇਰਾ ਪੈ ਜਾਣ ਕਾਰਨ ਸਾਨੂੰ ਉੱਥੋਂ ਸਭ ਕੁਝ ਛੱਡ ਕੇ ਭੱਜਣਾ ਪਿਆ। ਗੁਰੂ ਜੀ ਦਾ ਸਰੂਪ ਛੁਪਾ ਕੇ ਅਸੀਂ ਪਿੰਡ ਛੱਡਤਾ। ਪਰ ਸਾਡੇ ਪਿੱਛੇ ਹਮਲਾਵਰ ਸਨ। ਜਾਨਾਂ ਬਚਾਉਂਦੇ ਅਸੀਂ ਮਸਾਂ ਰੇਲਵੇ ਸਟੇਸ਼ਨ 'ਤੇ ਪਹੁੰਚੇ। ਸਟੇਸ਼ਨ ਤੱਕ ਆਉਂਦੇ ਆਉਂਦੇ ਕਈਆਂ ਦੇ ਪਰਿਵਾਰ ਖਤਮ ਹੋ ਚੁੱਕੇ ਸੀ, ਜੋ ਮਸਾਂ ਟ੍ਰੇਨ 'ਚ ਚੜ੍ਹੇ। ਟ੍ਰੇਨਾਂ ਵੀ ਲੋਕਾਂ ਨਾਲ ਭਰੀਆਂ ਹੋਈਆਂ ਸਨ। ਜੋ ਟ੍ਰੇਨ ਭਾਰਤ ਤੋਂ ਆਈ ਸੀ, ਉਸ ਨੂੰ ਦੇਖ ਕੇ ਰੂਹ ਕੰਬ ਗਈ। ਟ੍ਰੇਨ ਦੇ ਡਰਾਈਵਰ ਤੋਂ ਬਿਨਾਂ ਸਾਰੀ ਟ੍ਰੇਨ ਹੀ ਮੁਰਦਾ ਲਾਸ਼ਾਂ ਨਾਲ ਭਰੀ ਹੋਈ ਸੀ। ਨੀਲੇ ਰੰਗ ਦੀ ਟ੍ਰੇਨ ਲਾਲ ਸੂਹੀ ਹੋਈ ਪਈ ਸੀ। ਕਿਸੇ ਦੀ ਲੱਤ, ਕਿਸੇ ਦੀ ਬਾਂਹ। ਜੋ ਜਿੰਦਾ ਸਨ, ਉਹ ਤੜਫ ਰਹੇ ਸਨ, ਆਪਣੇ ਪਰਿਵਾਰ ਨੂੰ ਲੱਭ ਰਹੇ ਸਨ। ਨਿਰਦਈ ਲੋਕਾਂ ਨੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ। ਸਾਡੀ ਟ੍ਰੇਨ ਆਈ। ਅਸੀਂ ਚੜ੍ਹਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਾ ਹੋ ਸਕੇ। ਅਗਲੀ ਟ੍ਰੇਨ ਸਵੇਰੇ 8 ਵਜੇ ਸੀ। ਮੇਰੇ ਨਾਲ ਮੇਰੀ ਪਤਨੀ ਤੇ ਦੋ ਪੁੱਤਰ ਸਨ, ਜਿਨ੍ਹਾਂ ਦੀ ਉਮਰ ਹਲੇ 15 ਤੇ 12 ਸਾਲ ਦੀ ਸੀ। ਸਵੇਰ ਦੀ ਟ੍ਰੇਨ ਦਾ ਸਮਾਂ ਹੋਇਆ, ਪਰ ਭੀੜ ਪਹਿਲਾਂ ਨਾਲੋਂ ਵੱਧ ਗਈ ਸੀ। ਅਸੀਂ ਨੇੜੇ ਸੀ। ਟ੍ਰੇਨ ਆਈ, ਮਸਾਂ ਧੱਕਾ ਮੁੱਕੀ ਕਰਦੇ ਅਸੀਂ ਤਾਂ ਚੜ੍ਹ ਗਏ, ਪਰ ਵੱਖ ਹੋ ਗਏ। ਮੈਨੂੰ ਲਗਾਇਆ ਮੇਰੀ ਪਤਨੀ ਤੇ ਛੋਟਾ ਬੇਟਾ ਅਲੱਗ ਰਹਿ ਗਏ। ਉਹਨਾਂ ਮੁਤਾਬਕ ਅਸੀਂ ਦੋਵੇਂ ਰਹਿ ਗਏ। ਟ੍ਰੇਨ ਜ਼ਿਆਦਾ ਸਮਾਂ ਨਾ ਰੁਕੀ। ਟ੍ਰੇਨ ਤੁਰ ਪਈ। ਮੈਂ ਤੇ ਮੇਰਾ ਬੇਟਾ ਮੇਰੀ ਪਤਨੀ ਤੇ ਮੇਰੇ ਛੋਟੇ ਬੇਟੇ ਨੂੰ ਲੱਭਣ ਲੱਗ ਗਏ, ਪਰ ਸਾਨੂੰ ਉਹ ਕਿਤੇ ਨਾ ਦਿਖੇ। ਇੱਥੇ ਬਹੁਤ ਲੋਕ ਸਨ ਜੋ ਆਪਣੇ ਪਰਿਵਾਰ ਨੂੰ ਲੱਭ ਰਹੇ ਸਨ। ਕਿਸੇ ਦਾ ਪਰਿਵਾਰ ਵੱਖ ਹੋ ਗਿਆ ਸੀ ਤੇ ਕਿਸੇ ਦਾ ਉੱਥੇ ਹੀ ਸਟੇਸ਼ਨ 'ਤੇ। ਮੈਂ ਤੇ ਮੇਰਾ ਬੇਟਾ ਮੇਰੀ ਪਤਨੀ ਤੇ ਛੋਟੇ ਬੇਟੇ ਨੂੰ ਲੱਭਦੇ ਲੱਭਦੇ ਅਗਲੇ ਡੱਬੇ 'ਚ ਚਲੇ ਗਏ। ਲੋਕਾਂ ਦੀ ਭੀੜ ਹੋਣ ਕਰਕੇ ਲੰਘਣਾ ਬਹੁਤ ਮੁਸ਼ਕਲ ਸੀ, ਪਰ ਔਖੇ ਸੌਖੇ ਸਾਨੂੰ ਉਹ ਦੋਨੇ ਮਿਲ ਹੀ ਗਏ। ਰੋਂਦੇ ਕੁਰਲਾਉਂਦੇ ਅਸੀਂ ਇਕੱਠੇ ਹੋਏ। ਬਹੁਤ ਲੋਕ ਸਨ ਜੋ ਪਰਿਵਾਰ ਤੋਂ ਵੱਖ ਹੋ ਗਏ ਸਨ। ਕਿਸੇ ਦਾ ਪਿਤਾ, ਕਿਸੇ ਦਾ ਬੇਟਾ ਸਟੇਸ਼ਨ 'ਤੇ ਛੁੱਟ ਗਿਆ ਸੀ। ਡਰੇ ਸਹਿਮੇ ਅਸੀਂ ਆਪਣੀ ਮੰਜ਼ਿਲ ਵੱਲ ਵਧੇ। ਰਸਤੇ ਵਿੱਚ ਅਚਾਨਕ ਟ੍ਰੇਨ ਰੁਕਦੀ ਗਈ ਤੇ ਅਚਾਨਕ ਹੀ ਸਾਡੀ ਟ੍ਰੇਨ 'ਤੇ ਹਮਲਾ ਹੋ ਗਿਆ। ਲੋਕਾਂ ਦੀਆਂ ਚੀਕਾਂ ਕੰਨਾਂ ਪਾੜ ਰਹੀਆਂ ਸਨ। ਉੱਥੇ ਹੀ ਮੈਂ ਆਪਣੇ ਪਰਿਵਾਰ ਦੀ ਸੁਰੱਖਿਆ ਕਰ ਰਿਹਾ ਸੀ। ਅਚਾਨਕ ਮੇਰੇ ਸਾਹਮਣੇ ਬੈਠੀ ਕੁੜੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ।
ਇੱਕ ਹਮਲਾਵਰ ਕੋਸ਼ਿਸ਼ ਕਰਨ ਲੱਗਾ। ਮੈਂ ਆਸਾ-ਪਾਸਾ ਦੇਖ ਉਸ ਦੀ ਇੱਜ਼ਤ ਬਚਾਉਣ ਲਈ ਅੱਗੇ ਵਧਿਆ, ਪਰ ਮੈਨੂੰ ਮੇਰੀ ਪਤਨੀ ਨੇ ਰੋਕ ਲਿਆ। ਉਸ ਲੜਕੀ ਦੀਆਂ ਨਮੀ ਤੇ ਤਰਸ ਨਾਲ ਭਰੀਆਂ ਅੱਖਾਂ ਮੇਰੇ ਤੋਂ ਮਦਦ ਦੀ ਗੁਹਾਰ ਲਾ ਰਹੀਆਂ ਸਨ। ਮੈਂ ਆਪਣੀ ਪਤਨੀ ਦੀ ਪਰਵਾਹ ਨਾ ਕੀਤੀ ਤੇ ਉਸ ਦੀ ਮਦਦ ਕਰਨ ਲਈ ਅੱਗੇ ਚਲਾ ਗਿਆ। ਲੜਦੇ-ਲੜਦੇ ਮੇਰੇ ਕਾਫ਼ੀ ਸੱਟਾਂ ਵੱਜੀਆਂ, ਪਰ ਮੈਂ ਪਰਵਾਹ ਨਾ ਕੀਤੀ ਤੇ ਉਸ ਹਮਲਾਵਰ ਨੂੰ ਮਾਰ ਮੁਕਾਇਆ। ਪਰ ਮੈਂ ਬੇਹੋਸ਼ ਹੋ ਚੁੱਕਾ ਸੀ। ਉਸ ਤੋਂ ਬਾਅਦ ਕੀ ਹੋਇਆ, ਮੈਨੂੰ ਕੁਝ ਵੀ ਯਾਦ ਨਹੀਂ। ਅੱਖ ਖੁੱਲ੍ਹੀ ਤਾਂ ਮੈਂ ਟ੍ਰੇਨ ਦੇ ਵਿੱਚ ਹੀ ਸੀ। ਮੇਰੇ ਆਸ-ਪਾਸ ਲਾਸ਼ਾਂ ਹੀ ਲਾਸ਼ਾਂ। ਯਾਦ ਆਉਣ 'ਤੇ ਮੈਂ ਆਪਣੇ ਪਰਿਵਾਰ ਨੂੰ ਲੱਭਣਾ ਸ਼ੁਰੂ ਕੀਤਾ, ਪਰ ਜੋ ਮੇਰੀਆਂ ਅੱਖਾਂ ਨੇ ਦੇਖਿਆ, ਮੇਰੀ ਹਿੰਮਤ ਨਾ ਪਈ ਉਹਨਾਂ ਕੋਲ ਜਾਣ ਦੀ। ਖੂਨ ਨਾਲ ਲੱਥ-ਪੱਥ ਮੇਰੀ ਪਤਨੀ ਮੇਰੇ ਬੱਚਿਆਂ ਨੂੰ ਬੁੱਕਲ 'ਚ ਲਈ ਬੈਠੀ ਸੀ। ਮੈਂ ਹਿੰਮਤ ਕਰਕੇ ਕੋਲ ਗਿਆ ਤਾਂ ਦੇਖਿਆ, ਮੇਰੀ ਪਤਨੀ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ ਸੀ। ਮੇਰੇ ਬੱਚਿਆਂ 'ਚੋਂ ਸਿਰਫ ਛੋਟਾ ਬੇਟਾ ਬਚ ਸਕਿਆ, ਉਹ ਵੀ ਬੇਹੋਸ਼ ਪਿਆ ਸੀ। ਰੋਂਦੇ ਕੁਰਲਾਉਂਦੇ ਲੋਕਾਂ 'ਚ ਅਸੀਂ ਵੀ ਰੋਣ ਕੁਰਲਾਉਣ ਲੱਗ ਪਏ। ਹਰ ਪਾਸੇ ਲਾਸ਼ਾਂ ਦੇ ਢੇਰ, ਰੋਂਦੇ ਲੋਕ, ਦਿਲ ਦਹਿਲਾਉਣ ਵਾਲਾ ਦ੍ਰਿਸ਼ ਅੱਜ ਵੀ ਮੈਨੂੰ ਅੰਦਰੋਂ ਝੰਜੋੜ ਕੇ ਰੱਖ ਦਿੰਦਾ ਹੈ। ਅੱਜ ਵੀ ਜਦ ਯਾਦ ਆਉਂਦੀ ਹੈ ਤਾਂ ਅੱਖਾਂ ਭਰ ਆਉਂਦੀਆਂ ਨੇ। ਇਹ ਆਜ਼ਾਦੀ ਸਾਨੂੰ ਪਤਾ ਨਹੀਂ ਕਿੰਨੀਆਂ ਲਾਸ਼ਾਂ ਦੇ ਬਦਲੇ ਮਿਲੀ ਹੈ। ਆਜ਼ਾਦੀ ਤਾਂ ਭਾਰਤ ਨੂੰ ਮਿਲੀ ਸੀ, ਪੰਜਾਬ ਦਾ ਤਾਂ ਉਜਾੜਾ ਹੀ ਹੋਇਆ ਸੀ। ਪੰਜਾਬ ਨੂੰ ਆਜ਼ਾਦੀ ਕਦੇ ਮਿਲੀ ਹੀ ਨਹੀਂ। ਅਸੀਂ ਤਾਂ ਅੱਜ ਵੀ ਸਰਕਾਰਾਂ ਦੇ ਗੁਲਾਮ ਹਾਂ। ਅੱਜ ਵੀ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਹੈ। ਆਜ਼ਾਦੀ ਦਿਵਸ ਆ ਰਿਹਾ ਹੈ। ਤੁਸੀਂ ਵੀ ਆਜ਼ਾਦੀ ਦੇ ਸੰਬੰਧ 'ਚ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।